ਮੈਂ ਸਾਰੇ ਪੰਜਾਬ ਮੂਹਰੇ ਇਹੀ ਅਰਜ਼ ਬੇਨਤੀ ਕਰਦਾ ਹੱਥ ਜੋੜ ਕੇ ਕਿ ਮੇਰਾ ਮੈਡੀਕਲ ਜਿੰਨੀਆਂ ਜਗ੍ਹਾ ਤੋਂ ਕਰਾਉਂਗੇ ਜੀ, ਇੱਕ ਵੀ ਪਰਸੈਂਟ ਨਿਕਲਿਆ ਆ, ਇੱਕ ਵੀ ਪਰਸੈਂਟ ਨਿਕਲਿਆ ਆ, ਮੈਂ ਜਿਵੇਂ ਪੰਜਾਬ ਕਹੂ, ਜਿਵੇਂ ਜੋ ਵੀ ਕਹੂ, ਮੈਂ ਕਰਨ ਨੂੰ ਤਿਆਰ ਹਾਂ, ਠੀਕ ਹੈ ਨਾ? ਚਲੋ ਮੈਂ ਇੰਡੀਆ 'ਚ ਸੀ, ਉਹ ਜਦੋਂ ਬਾਹਰ ਚਲੀ ਗਈ, ਇਹਨੇ ਮੇਰੇ ਨਾਲ ਕਿਤੇ ਵਧੀਆ ਕੋਈ ਗੱਲ ਨਹੀਂ ਕੀਤੀ ਸੀ। ਬਸ ਮੈਂ ਬਿਜ਼ੀ ਆ, ਮੇਰੇ ਦਿਮਾਗ 'ਤੇ ਟੈਨਸ਼ਨ ਆ, ਮੇਰੇ ਦਿਮਾਗ 'ਤੇ ਲੋਡ ਆ। ਵੀ ਟੈਨਸ਼ਨ ਕਾਹਦੀ, ਪੈਸਾ ਅਸੀਂ ਲਾਇਆ, ਸਭ ਕੁਛ ਆਪਾਂ ਕੀਤਾ, ਤੇਰੇ ਨਾਲ ਖੜ੍ਹੇ ਆ ਵੀਰੇ। ਮੈਂ ਇੱਥੇ ਤੱਕ ਮੈਂ ਵੀਰੇ ਵੀ ਆਪ ਨਹੀਂ ਚੰਗਾ ਪਿਆ ਹੋਇਆ ਸੀ, ਇਹਦੀ ਕੋਈ ਰੀਝ ਮੈਂ ਛੱਡੀ ਨਹੀਂ ਵੀਰੇ। ਬਈ ਅਸੀਂ ਗੁਰਦੁਆਰੇ ਚੜ੍ਹਦੇ ਹਾਂ, ਜੇ ਅਸੀਂ ਗਲਤ ਹਾਂ ਤਾਂ ਸਾਡੇ ਰੁੜ ਜਾਣ, ਨਹੀਂ ਮੇਰੀ ਮਾਂ ਕਹਿਣ ਨੂੰ ਤਿਆਰ ਆ। ਕੋਈ ਮਾਂ ਕਹਿ ਦੂ ਕਿ ਮੇਰੇ ਪੁੱਤ ਰੁੜ ਜਾਣ? ਹੁਣ ਤੁਸੀਂ ਮੇਰੇ ਤੇ ਇਲਜ਼ਾਮ ਲਾਏ ਆ। ਮੈਂ ਬੱਸ ਸਟਾਪ ਤੇ ਦੋਨਾਂ ਨੂੰ, ਇਹਦੀ ਦਇਆਪ੍ਰੀਤ ਕੌਰ ਤੇ ਮਨਵੀਰ ਕੌਰ, ਮੈਨੂੰ ਕਹਿੰਦੀ ਵੀ ਘੰਟੇ 'ਚ ਆ ਗਈਆਂ ਮੁੜ ਕੇ ਵੀ ਗੋਲਡੀ ਆਪਾਂ ਤੇ ਤੁਸੀਂ ਘਰੇ ਆ ਜਿਓ। ਘੰਟੇ 7 ਵਜੇ ਦੀਆਂ ਗਈਆਂ ਵੀਰੇ, 12 ਵਜੇ ਘਰੇ ਵਾਪਸ ਆ ਗਏ।